ਗੇ ਸੱਜਨ ਕੁਮਾਰ ਨੂੰ ਸਜ਼ਾ ਮਿਲੀ ਹੈ ਜਿਹੜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 1984 ਦਾ ਨਵੰਬਰ ਮਹੀਨਾ ਬੜਾ ਖਤਰਨਾਕ ਸਮਾਂ ਸੀ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਉਸ ਤੋਂ ਬਾਅਦ ਜਿਹੜੀ ਵੱਡੀ ਪੱਧਰ ਤੇ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਗਈ ਵੱਡੀ ਪੱਧਰ ਤੇ ਕਤਲੋਗਾਰਧ ਕੀਤੀ ਗਈ ਉਸ ਸਮੇਂ ਤੇ ਜਿਹੜੇ ਹਾਕਮ ਸੀਗੇ ਉਹਨਾਂ ਨੇ ਇਹਨਾਂ ਕਤਲਾਂ ਵਿੱਚ ਜਿਹੜੇ 1984 ਦੇ ਦਿੱਲੀ ਚ ਹੋਏ ਕਾਨਪੁਰ ਚ ਹੋਏ ਜਾਂ ਹੋਰ ਸਥਾਨਾਂ ਤੇ ਹੋਏ ਇਹਨਾਂ ਨੂੰ ਸ਼ਹਿਦ ਦਿੱਤੀ ਉੱਥੇ ਹੀ ਆਪ ਕਮਾਂਡ ਵੀ ਕੀਤੀ ਜਿਨ੍ਹਾਂ ਵਿੱਚ ਕਈ ਲੀਡਰ ਜਿਹੜੇ ਉਹ ਸਬੂਤਾਂ ਦੀ ਘਾਟ ਕਾਰਨ ਜਾਂ ਗਵਾਹਾਂ ਦੇ ਨਾ ਮਿਲਣ ਕਰ ਕਈ ਬਰੀ ਹੋ ਗਏ ਪਰ ਸੱਜਣ ਕੁਮਾਰ ਜਿਹੜਾ ਉਹਨੂੰ ਕੋਰਟ ਵੱਲੋਂ ਸਜ਼ਾ ਦਿੱਤੀ ਗਈ ਆ ਭਾਵੇਂ ਕਿ ਉਸ ਸਮੇਂ ਕਾਤਲ ਹਜ਼ਾਰਾਂ ਦੀ ਤਦਾਦ ਚ ਹੋਣਗੇ ਪਰ ਅਦਾਲਤਾਂ ਵਿੱਚ ਜਿਹੜੇ ਗਏ ਨੇ ਕੇਸ ਉਹਨਾਂ ਵਿੱਚ ਗਿਣਤੀ ਦੇ ਕੇਸ ਸੀਗੇ ਜਿਨ੍ਹਾਂ ਵਿੱਚ ਸੱਜਣ ਕੁਮਾਰ ਸੀ ਸੱਜਣ ਕੁਮਾਰ ਨੂੰ ਪਹਿਲਾਂ ਵੀ ਸਜ਼ਾ ਹੋਈ ਹੈ ਹੁਣ ਵੀ ਉਮਰ ਕੈਦ ਦੀ ਸਜ਼ਾ ਹੋਈ ਹੈ ਮੈਂ ਸਮਝਦਾ ਕਿ ਇਹ ਸਜ਼ਾ ਬਹੁਤ ਹੀ ਘੱਟ ਆ ਮੈਂ ਮਾਨਜੋ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਵਕੀਲਾਂ ਦਾ ਉਹਨਾਂ ਜੱਜ ਸਾਹਿਬਾਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਦੁਸ਼ਟਾਂ ਨੂੰ ਸਜ਼ਾ ਦੇਣ ਵਿੱਚ ਅਹਿਮ ਰੋਲ ਨਿਭਾਇਆ ਪਰ ਇਹ ਜੀ ਸਜ਼ਾ ਜਿਹੜੀ ਆ ਉਹ ਉਮਰ ਕੈਦ ਬਹੁਤ ਘੱਟ ਆ ਅਜਿਹੇ ਬੰਦਿਆਂ ਨੂੰ ਤੇ ਜੇ ਕਈਏ ਤੇ ਖਲਾਰ ਕੇ ਗੋਲੀ ਮਾਰਨੀ ਚਾਹੀਦੀ ਆ ਤਾਂ ਜੋ ਜਿਹੜੇ ਹੋਰ ਨੇ ਅਜਿਹੇ ਸੋਚ ਵਾਲੇ ਬੰਦੇ ਉਹਨਾਂ ਨੂੰ ਸਬਕ ਮਿਲ ਸਕੇ ਕਿ ਜੇ ਅਸੀਂ ਕਿਸੇ ਨਾਲ ਤੱਕਾ ਕਰਾਂਗੇ ਤੇ ਸਾਡੇ ਤੇ ਵੀ ਅਗਲਾ ਨਿਸ਼ਾਨਾ ਸਾਧ ਕੇ ਬੈਠਾ ਆ ਲੰਬੇ ਸਮੇਂ ਤੋਂ ਕਾਫੀ ਜਿਹੜੀ ਕਿ ਉਹ ਡੀ ਕੀਤੀ ਜਾ ਰਹੀ ਸੀ ਨਿਨਸਾਫ ਦੇ ਚਲੋ ਇੱਕ ਨੂੰ ਅੱਜ ਜਿਹੜੀ ਕੇ ਸਜ਼ਾ ਜਿਹੜੀ ਦਿੱਤੀ ਗਈ ਹੈ ਕੀ ਲੱਗਦਾ ਕਿ ਉਹਨਾਂ ਵਾਲੇ ਸਮੇਂ ਜਿਹੜੇ ਹੋਰ ਦੋਸ਼ੀ ਉਹਨਾਂ ਨੂੰ ਸਜ਼ਾ ਨਹੀਂ ਦੇਖੋ 41 ਸਾਲਾਂ ਬਾਅਦ ਜੇ ਆਪਾਂ ਕਹਿੰਦੇ ਕੋਈ ਇਨਸਾਫ ਹੈ ਇਨਸਾਫ ਨਹੀਂ ਇਹ ਸਿਰਫ ਜਿਹੜੇ ਜ਼ਖਮ ਸੀ ਨਾ ਜ਼ਖਮ ਤੇ ਹਲੇ ਰਹਿਣਗੇ ਇਹ ਸਿਰਫ ਇੱਕ ਮਲਮ ਦਾ ਕੰਮ ਜੂਰੂ ਕਰ ਸਕਦੇ ਨੇ ਪਰ ਉਹ ਜ਼ਖਮਾਂ ਨੂੰ ਭਰ ਨਹੀਂ ਸਕਦੇ 41 ਸਾਲ ਜੇ ਇਨਸਾਫ ਨਾ ਮਿਲੇ ਤਾਂ ਇਹਦਾ ਵਿੱਚੋਂ ਤੁਸੀਂ ਦੇਖੋ ਕਿ 41 ਸਾਲਾਂ ਬਾਅਦ ਇਨਸਾਫ ਦਾ ਮਤਲਬ ਹੀ ਕੋਈ ਨਹੀਂ ਰਹਿ ਜਾਂਦਾ ਚਲੋ ਫਿਰ ਵੀ ਅਸੀਂ ਉਹਨਾਂ ਵਕੀਲਾਂ ਸਾਹਿਬਾਂ ਦਾ ਜੱਜ ਸਾਹਿਬਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਹਨਾਂ ਹਜ਼ਾਰਾਂ ਕਾਤਲਾਂ ਚ ਕੁਝ ਬੰਦਿਆਂ ਨੂੰ ਸਜ਼ਾ ਦਿੱਤੀ ਹੈ ਸੱਜਣ ਕੁਮਾਰ ਜਿਹੜਾ ਉਹ ਵੀ ਉਹਨਾਂ ਵਿੱਚੋਂ ਹੀ ਆ ਜਿਨ੍ਹਾਂ ਨੇ ਇਸ ਭੀੜ ਦੀ ਗਵਾਹੀ ਕੀਤੀ ਜਿਨ੍ਹਾਂ ਨੇ ਦੰਗੇ ਕੀਤੇ ਸੀਗੇ ਸੱਖਾਂ ਦੀ ਨਸਲ ਕੁੱਛੀ ਕੀਤੀ ਸੀ ਪਰ ਇਹ ਸਜ਼ਾ ਬਹੁਤ ਹੀ ਘੱਟ ਆ ਮੈਂ ਅਪੀਲ ਕਰਦਾ ਹਾਂ ਸਰਕਾਰਾਂ ਨੂੰ ਕਿ ਜਿਹੜੇ ਦੂਜੇ ਦੋਸ਼ੀ ਨੇ ਉਹਨਾਂ ਨੂੰ ਵੀ ਫੜ ਕੇ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਘੜ ਤੋਂ ਘੜ ਫਾਂਸੀ ਤੋਂ ਘੜ ਸਜ਼ਾ ਨਹੀਂ ਦੇਣੀ ਚਾਹੀਦੀ ਤਾਂ ਜੋ ਜਿਹੜੇ ਦੂਸਰੇ ਨੇ ਜਿਹੜਾ ਕੋਈ ਇਹੋ ਜਿਹੀ ਸੋਚ ਰੱਖਦਾ ਆ ਉਹਨਾਂ ਨੂੰ ਵੀ ਇਹ ਗਿਆਨ ਹੋ ਜਾਏ ਕਿ ਜੇ ਅਸੀਂ ਕੋਈ ਕਿਸੇ ਨੂੰ ਧੱਕਾ ਕਰਾਂਗੇ ਤਾਂ ਸਾਡੇ ਲਈ ਵੀ ਮੌਤ ਖੜੀ ਆ ਇਹ ਕਰਕੇ ਸਰਕਾਰ ਨੂੰ ਸਮੇਂ ਸਿਰ ਇਹ ਇਨਸਾਫ ਦੇਣਾ ਚਾਹੀਦਾ ਸੀ ਪਰ ਬਹੁਤ ਲੰਮੇ ਸਮੇਂ ਬਾਅਦ ਇਨਸਾਫ ਮਿਲਿਆ ਫਿਰ ਵੀ ਅਸੀਂ ਉਹਨਾਂ ਜੱਜਾਂ ਸਾਹਿਬਾਨ ਦਾ ਉਹਨਾਂ ਵਕੀਲਾਂ ਦਾ ਮੈਂ ਮਾਂ ਜੋ ਪ੍ਰਧਾਨ ਸਹੁਲਤਵਾਦ ਕਰਦਾ ਜਿਨ੍ਹਾਂ ਨੇ ਲੰਬੇ ਸਮੇਂ ਬਾਅਦ ਹੀ ਇਨਸਾਫ ਜਿਹੜਾ ਉਹ ਦਿੱਤਾ ਤੇ ਭਾਵੇਂ ਕਿ ਇਨਸਾਫ ਬਹੁਤ ਘੱਟ ਆ ਪਰ ਫਿਰ ਵੀ ਅਸੀਂ ਧੰਨਵਾਦੀ ਆ